ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਕਰਦੇ ਆਂ ਸਫਾਈ ਇਹਦੀ। ਇੱਥੇ ਲੱਗੀਆਂ ਹੋਈਆਂ ਕੱਦੂਆਂ ਵਾਲੀਆਂ ਵੱਲਾਂ ਤੇ ਉਹ ਆਪਾਂ ਪੱਟ ਦਿੰਨੇ ਆ ਤੇ ਹੁਣ ਸਰਦੀ ਵਾਲੀ ਲਾਉਣੇ ਆ ਸਬਜ਼ੀ। ਨਾ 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 ਨਾ, ਲਿਆ ਮੈਨੂੰ ਫੜਾ ਦੇ। ਖੁਸ਼ ਪਾਸੇ ਹੋਇਆ ਇੱਥੇ ਨਾ
ਕੱਦੂ ਵੀ ਵਾਲਾ।
ਇਹ ਤਾਂ ਬੀ ਵਾਲਾ ਸਾਈਡ ਤੇ ਰੱਖ ਦੇ। ਉਹ ਆਈ ਨਹੀਂ ਸਿੱਟਣਾ।
ਆਹ ਵੇਖ ਕੱਦੂ ਕਿੱਡਾ ਪਿਆ, ਪਤਾ ਸੀ
ਇਹਦਾ ਪਤਾ ਹੀ
ਤੋੜਨੇ ਤਪੜਾਤੀ ਆ।
ਥੋੜਤਾ।
ਬਥੇਰੇ ਖਾਲੇ, ਅਸੀਂ ਤਾਂ ਬੋਰ ਹੋ ਗਏ ਕੱਦੂ ਖਾ ਖਾ ਕੇ, ਇੰਨੇ ਕੱਦੂ ਖਾਦੇ
ਹੋਰ ਕੀ ਆ, ਪਹਿਲਾਂ ਮੈਂ ਕੱਦੂ ਫੇਵਰੇਟ ਹੁੰਦਾ ਸੀਗਾ।
ਰੋਜ਼ ਕੱਦੂ। ਆ ਹੁਣ ਮਿਰਚਾਂ ਚੱਲ ਪੈਣਗੀਆਂ ਵੈਸੇ, ਮਿਰਚਾਂ ਦੇ ਬੂਟੇ ਨਾ।
ਉਹ ਪਹਿਲਾਂ ਮੇਰੀ ਗੱਲ ਸੁਣੋ,
ਹਾਂਜੀ,
ਪਹਿਲਾਂ ਤੇ ਵੱਲਾਂ ਸੀਗੀਆਂ ਕੱਦੂ ਦੀਆਂ, ਪਤਾ ਨਹੀਂ ਵਧਣ ਦਿੱਤੇ ਵੱਲਾਂ ਨੇ।
ਇੱਥੇ ਆਪਾਂ ਲਾਵਾਂਗੇ ਪਾਲਕ ਤੇ ਮੇਥੇ। ਆਹ ਦੇਖੋ, ਇਹ ਵੀ ਨਾ ਆਹ ਸੀਗੇ ਉਹਦੇ ਬੈਂਗਣੀ ਦੇ ਵੀ ਲਾਵਾਂਗੇ, ਉਹ ਵਾਲਾ ਵੱਢ ਦਾਂਗੇ ਇਸ ਵਾਰੀ, ਉਹ ਤਾਂ ਪੁਰਾਣਾ ਹੋ ਗਿਆ ਬਾਹਲਾ।
ਵੈਂਗਣੀ ਦੇ ਬੂਟੇ ਵੀ ਆਏ ਪਏ ਫੇਰ ਦੁਬਾਰੇ।
ਖੜਾ ਮੈਂ ਕੱਟੂੰਗਾ ਦੋ।
ਆ ਕਿੱਦਾਂ ਹੈ?
ਆ ਕਿਹਦਾ?
ਇਹ ਹੈਗਾ ਫਲੀਆਂ ਦਾ, ਫਲੀਆਂ ਲੱਗੀਆਂ ਹੀ ਨਹੀਂ।
ਆਹ ਕਾਹਦੇ ਰਾਹ ਵੀ ਵੱਢ ਗਏ ਐਵੇਂ।
ਇਹ ਵੀ ਵੱਢਣਾ, ਇਹ ਚਲਾਈ ਦਾ ਏ, ਇਹ ਵੱਢ ਦਾਂਗੇ ਬਸ, ਕੋਈ ਨਾ।
ਹੂੰ, ਜੜ ਚੋਂ ਪੱਟਣਾ ਹੈ ਤਾਂ ਖਿੱਚਣਾ ਪਊਗਾ।
ਖਿੱਚ ਕੇ ਖਿੱਚ ਕੇ ਕੱਢਣਾ ਪਊਗਾ, ਖਿੱਚ ਕੇ ਕੱਢਣਾ ਪਊਗਾ, ਐ ਨਹੀਂ ਨਿਕਲਦਾ।
ਕੁਛ ਮਰਾਣ ਵਾਲੇ
ਇਹਨਾਂ ਦੀ ਭੈਣ ਨੂੰ ਪਤਾ ਨੀ ਕੀ ਹੋ ਗਿਆ, ਕੁੜੀ ਚ ਰੱਖ ਲੈਣਾ ਲੈ ਰੁੜਦੀ ਵੀ ਨਹੀਂ।
ਖਰਾਬ ਕਰ
ਉਹ ਨਾਲ ਦੀ
ਬੀਲ ਹੀ ਰੱਖ ਲੈਂਦੇ ਇੱਕ ਤੇਰੀ।
ਹੁਣ ਤੇ ਇਹਨੂੰ ਇੱਕ ਵਾਰ ਸਬਜ਼ੀ ਨਹੀਂ ਬਣਾਈ ਇਹਦੀ।
ਮੰਮੀ, ਮੈਨੂੰ ਪਾਮੀਆਂ ਕਦੋਂ ਲਿਆ ਕੇ ਦੋਗੇ?
ਹੈਂ?
ਲਿਆਵਾਂਗੇ, ਸਿਆਲ ਆ ਜਾਂਦੇ।
ਪਾਮੀਆਂ ਕੀ ਹੁੰਦਾ?
ਪਜਾਮੀਆਂ। ਗਾਇ ਪੈਂਦਾ ਕਿ ਮਿੱਟੀ 'ਚ ਨੱਪਿਆ ਹੋਇਆ ਪੈਨ ਮਿਲਿਆ। ਇਹ ਹੈਗਾ ਵੁਡੀ ਦਾ ਪੈਨ, ਉਹਦੀ ਬਾਡੀ ਆ ਕੱਲੀ, ਵਿੱਚ ਰਿਫਲ ਵਗੈਰਾ ਹੈ ਨਹੀਂ। ਤੇ ਮੰਮਾ ਜੀ
ਕੱਲ ਨੂੰ ਲਿਆ ਕੇ ਦੇਵਾਂਗਾ ਤੁਹਾਨੂੰ ਰਿਫਲ ਜੇ ਯਾਰ।
ਨਹੀਂ,
ਆਹ ਵੀ ਵੜ ਦੀ ਕਰਦੇ
ਇੱਥੇ ਆ ਪਿਆ।
ਗੰਨੇ ਯਾਰ ਤਾਂ ਚੱਕਣ ਵਾਲਿਆਂ ਤਾਂ ਸਾਰਾ ਬੁਰਾ ਹਾਲ ਹੀ ਕਰਤਾ ਜੀ।
ਹੁਣ ਤਾਂ ਗੰਨੇ ਖਾਵਾਂਗੇ। ਕੱਟੇ ਗੰਨੇ।
ਆਹ ਤਾਂ ਗੰਨਾ ਤੋੜਿਆ ਹੀ ਪਿਆ ਇੱਕ।
ਸਵਾਦ ਨਹੀਂ ਨਿਕਲਦੇ।
ਹਾਂ, ਲਿਆ ਗੰਨਾ।
ਐਂ ਤਾਂ ਚੱਕੇ ਨਹੀਂ ਜਾਣੇ ਇਹ।
ਗਾਇਸ, ਤਾਂ ਗਾਇਸ ਵੀਰੇ,
ਗਾਈਜ਼ ਵੀਰੇ ਇੱਧਰ ਆਇਆ।
ਇਹ ਟੁੱਟ ਜਾਣੇ ਗਰਮ ਦੇ ਤਾਂ ਚੱਕਦੇ ਤੋਂ।
ਉਹਦੇ ਤੇ ਥੋੜਾ ਜਿਹਾ ਕਰ ਦੋ, ਅਮਰੂਦ ਤੋਂ ਪਾਸੇ ਕਰ ਦੋ, ਕਿਉਂਕਿ ਅਮਰੂਦ ਨੂੰ ਜਮਾਂ ਨੱਪ ਲਿਆ ਨੇ।
ਗਾਇਸ ਵੀਰੇ, ਅੱਜ ਅਸੀਂ ਖਾਵਾਂਗੇ ਗੰਨੇ।
ਗੰਨੇ ਚੂਪੀ ਦੇ ਹੁੰਦੇ ਆ, ਖਾਈਦੇ ਨਹੀਂ ਹੁੰਦੇ।
ਚੂਪੀ ਦੇ ਹੁੰਦੇ ਗੰਨੇ, ਖਾਈ ਦੇ ਨਹੀਂ ਹੁੰਦੇ।
ਥੱਲੇ ਘਾਹ ਵੀ ਬੁਰਾ ਹਾਲ ਖਰਾਬ ਕਰਤਾ।
Hello guys, welcome back to another video. Guys, ਅੱਜ ਅਸੀਂ ਇੱਥੋਂ ਕਟਾਤਾ ਸਾਰਾ ਤੇ ਹੁਣ ਅਸੀਂ ਇਹਦੀ ਆਹ ਸਫਾਈ ਕਰੀ ਜਾਂਦੇ ਆ। ਮੈਂ ਕੱਟੀ ਜਾਣਾ, ਇੱਕ ਪਲ ਰਹਿ ਗਈ ਸੀਗੀ ਇੱਕ ਦੋ ਤੇ ਕੱਟੀ ਜਾਣਾ।
ਮੈਨੂੰ ਫੜਾ ਦੇ ਤੂੰ, ਮਰਾ ਨਾ ਲਈ ਦਾਤੀ ਹੱਥ ਤੇ।
ਰਹਿਣ ਦੋ ਤੁਸੀਂ ਬਣਾ ਲਓ। ਆ ਵੜ ਫੁੱਲ ਜੇ।
ਫੁੱਲ ਤਾਂ ਰਹਿਣ ਦੇ, ਫੁੱਲ ਕਾਹਨੂੰ ਵੱਢਣੇ? ਕਿੰਨੇ ਪਿਆਰੇ ਫੁੱਲ ਐ ਸਦਾ ਬਹਾਰ ਦੇ, ਵਾਈਟ ਫਲਾਵਰ ਆਏ ਪਏ ਉੱਤੇ। ਨਾ ਨਾ, ਫਲਾਵਰ ਨਾ ਝਾੜ। ਆਹ ਵੱਢਦੇ ਆ ਇੱਧਰੋਂ, ਕਰਦੇ ਆ ਸਾਫ ਸਫਾਈ ਸਾਰੇ, ਫੇਰ ਆਹ ਇਹਦੇ ਤੇ ਲਾਵਾਂਗੇ ਸਬਜ਼ੀ,
ਇੱਕ ਮਿੰਟ, ਮੈਂ ਆ ਵੜਦਾ ਬਲਾ ਵੱਢਣੀ।
ਪਾਲਕ ਸਾਗ, ਮੇਥੀ। ਹਾਂ, ਇਥੋਂ ਮੁੱਢ ਚੋਂ ਵੱਢ ਆਹ ਵਾਲੀ। ਜੇ ਮੈਨੂੰ ਫੜਾ ਦੇ,
ਆ ਵੜਦਾ।
ਹੱਥ ਤੇ ਨਾ ਮਰਾ ਲਈ ਨੂੰ, ਉੱਪਰ ਕ ਰੱਖੀ ਹੱਥ। ਤੇ ਚਲੋ ਜੀ, ਆਹ ਦੇਖ ਲਓ, ਆਪਾਂ ਪੱਟਤੀਆਂ ਸਾਰੀਆਂ ਵੱਲਾਂ ਤੇ ਆਹ ਸਾਰਾ ਕਰਕੇ ਰੱਖਤਾ ਇਕੱਠਾ। ਤੇ ਹੁਣ ਸੁਬਾਹ ਚੱਕਾਂਗੇ, ਸ਼ਾਮ ਹੋ ਪੈਗੀ ਜ਼ਿਆਦਾ, ਤੇ ਹੁਣ ਫਿਰ ਰੋਟੀ ਸਬਜ਼ੀ ਦਾ ਵੀ ਕਰਦੇ ਆ। ਤੇ ਆਪਾਂ ਇਕੱਠੇ ਕਰਕੇ ਰੱਖਦੇ ਆ ਆ ਕੱਖ ਜੇ ਸਾਰੇ, ਤੇ ਸੁਬਾਹ ਚੱਕ ਕੇ ਇਹਨਾਂ ਨੂੰ ਸਿੱਟ ਦਾਂਗੇ। ਤੇ ਵੈਸੇ ਤਾਂ ਥੱਕ ਗਏ ਬਹੁਤ, ਦੋ ਢਾਈ ਘੰਟੇ ਹੋ ਗਏ ਮੈਨੂੰ ਲੱਗੀ ਨੂੰ। ਤੇ ਸਾਰਾ ਬਸ ਕਰਤੀ ਸਫਾਈ ਸਾਰੀ, ਤੇ ਇੱਥੇ ਲਾਵਾਂਗੇ ਫਿਰ ਪਾਲਕ ਤੇ ਮੇਥੇ। ਤੇ ਸਾਰੇ ਦੱਸਿਓ ਕਮੈਂਟ ਕਰਕੇ ਕਿ ਰੁੱਤ ਹੈਗੀ ਆ, ਹੁਣ ਲਾ ਦਈਏ। ਪਹਿਲਾਂ ਇੱਕ ਦਿਨ ਸੋਚਿਆ ਸੀਗਾ ਵੀ ਇਹਨਾਂ ਨੂੰ ਪੱਟ ਕੇ ਲਾ ਦਈਏ, ਤੇ ਉਦੋਂ ਕਹਿਣ ਲੱਗ ਗਏ, ਕਹਿੰਦੇ ਹਲੇ ਜਲਦੀ ਆ, ਹੋ ਨਹੀਂ ਨਹੀਂ ਗਰਮੀ ਦੇ ਵਿੱਚ ਪਾਲਕ ਪੂਲਕ ਕਹਿੰਦੇ ਸਹੀ ਨਹੀਂ ਹੋਣੀ, ਤੇ ਠਹਿਰ ਕੇ ਲਾਵਾਂਗੇ। ਤੇ ਮੈਂ ਵੀ ਸੋਚਿਆ ਵੀ ਚਲੋ ਰੁਕ ਜਾਂਦੇ ਆ, ਤੇ ਨਹੀਂ ਤਾਂ ਕੋਈ ਚਲੋ ਪੰਜ ਸੱਤ ਦਿਨ ਪਹਿਲਾਂ ਲਾ ਦਿੰਦੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਆਪਾਂ ਲਾਉਣੇ ਆ ਸਬਜ਼ੀ ਨੂੰ ਤੜਕਾ।
ਸਿਮਰਨ ਨੇ ਆਟਾ ਗੁੰਨ ਕੇ ਰੱਖਤਾ ਤੇ ਬਾਕੀ ਕੰਮ ਅੱਜ ਉਹਨੇ ਕੀਤਾ ਸਾਰਾ। ਤੇ ਮੈਂ ਹੁਣ ਸਬਜ਼ੀ ਨੂੰ ਉਹਨੇ ਕੱਟ ਕੇ ਰੱਖਤੀ ਆ ਤੇ ਮੈਨੂੰ ਕਹਿੰਦੀ ਸੀ ਕਿ ਤੜਕਾ ਤੁਸੀਂ ਲਾ ਦਿਓ, ਤੇ ਆਪਾਂ ਸਬਜ਼ੀ ਰੋਟੀ ਸਬਜ਼ੀ ਵੀ ਕਰਦੇ ਆ ਹੁਣ। ਤੇ ਵੈਸੇ ਵੀ ਬਹੁਤ ਥੱਕ ਗਏ ਅੱਜ ਤਾਂ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।